ਸੋ ਅੱਜ ਤੁਹਾਨੂੰ ਫੇਰ ਇੱਕ ਵਾਰ ਪੁਰਾਤਨ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਪੁਰਾਤਨ ਸਮੇਂ ਦੀਆਂ ਤਸਵੀਰਾਂ ਕੀ ਨੇ ਕਿ ਉਦੋਂ ਸਾਡੇ ਬਜ਼ੁਰਗ, ਮਾਤਾਵਾਂ, ਦਾਦੀਆਂ, ਬਜ਼ੁਰਗ ਜਿਹੜੇ ਸੀ, ਉਹ ਇਕੱਠੇ ਬੈਠ ਕੇ ਤਾਂ ਕਾਫੀ ਕਾਫੀ ਕੰਮ ਕਰਦੇ ਸੀਗੇ। ਪਰ ਕੰਮ ਕਿਹੜਾ ਕਰਦੇ ਸੀ, ਅੱਜ ਤੁਹਾਨੂੰ ਤਸਵੀਰ ਦਿਖਾ ਦਾਂਗੇ ਇੱਕ ਕਿ ਹੱਥ ਦੇ ਨਾਲ ਜਿਹੜੀਆਂ ਨੇ ਸੇਵੀਆਂ ਤਿਆਰ ਕੀਤੀਆਂ ਜਾਂਦੀਆਂ ਪਈਆਂ ਨੇ। ਸੋ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਪੁਰਾਤਨ ਸਮੇਂ ਦੀ। ਮਾਤਾ ਹੈ ਸਾਡੀ, ਦਾਦੀ ਕਹਿ ਲਓ, ਮਾਤਾ ਕਹਿ ਲਓ, ਕਿ 60 ਤੋਂ 65 ਸਾਲ ਦੀ ਉਮਰ ਹੈ ਤੇ ਅੱਜ ਵੀ ਜਿਹੜਾ ਹੈ ਉਹ ਪੁਰਾਤਨ ਸਮੇਂ ਨੂੰ ਸਾਂਭ ਕੇ ਬੈਠੇ ਨੇ। ਹੱਥ ਦੇ ਨਾਲ ਸੇਵੀਆਂ ਜਿਹੜੀਆਂ ਨੇ ਉਹ ਵੱਟ ਕੇ ਤਿਆਰ ਕਰਦੇ ਨੇ ਤੇ ਆਪਣਾ ਜਿਹੜਾ ਹੱਥ ਦੇ ਨਾਲ ਪਿਆਰ ਜਿਹੜਾ ਹੈ ਉਹ ਆਪਣੇ ਪਰਿਵਾਰ ਨੂੰ ਵੀ ਪਿਆਰ ਵੰਡਦੇ ਨੇ ਤਾਂ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਵੀ ਪਿਆਰ ਵੰਡਦੇ ਨੇ, ਕਿਉਂਕਿ ਰੱਖੜੀ ਦਾ ਤਿਉਹਾਰ ਆਵੇ ਤਾਂ ਸੇਵੀਆਂ ਮਸ਼ਹੂਰ ਹੁੰਦੀਆਂ। ਕੋਈ ਵੀ ਤਿਉਹਾਰ ਆਵੇ ਤਾਂ ਸੇਵੀਆਂ ਜਿਹੜੀਆਂ ਨੇ ਉਹ ਹੱਥ ਦੇ ਨਾਲ ਵੱਟੀਆਂ ਜਿਹੜੀਆਂ ਖਾਧੀਆਂ ਜਾਂਦੀਆਂ। ਅੱਜ ਕੱਲ੍ਹ ਦਾ ਸਮਾਂ ਜਿਹੜਾ ਮਸ਼ੀਨੀ ਯੁੱਗ ਆ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਸਾਡੀ ਮਾਂ ਨੇ ਇਹ ਪੁਰਾਤਨ ਸਮਾਂ ਜਿਹੜਾ ਹੈ ਸਾਂਭ ਕੇ ਰੱਖਿਆ ਦਾ। ਅੱਜ ਵੀ ਉਹ ਜਿਹੜਾ ਹੈ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਪਿਆਰ ਜਿਹੜਾ ਹੈ ਵੰਡਦੇ ਪਏ ਨੇ ਪਰਿਵਾਰ ਦੇ ਵਿੱਚ ਤੇ ਰਿਸ਼ਤੇਦਾਰ ਭੈਣ ਭਰਾਵਾਂ ਦੇ ਵਿੱਚ। ਆਪਾਂ ਗੱਲਬਾਤ ਵੀ ਕਰਦੇ ਹਾਂ, ਕੀ ਨਾਮ ਆ ਉਹਨਾਂ ਦਾ? ਸੋ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੇ?
ਮਹਿੰਦਰ ਕੌਰ।
ਮਹਿੰਦਰ ਕੌਰ ਜੀ, ਕਿੰਨੀ ਉਮਰ ਹੈ ਤੁਹਾਡੀ ਫਿਰ?
70 ਸਾਲ ਦੀ।
70 ਸਾਲ ਦੀ ਉਮਰ ਹੈ, ਅੱਜ ਵੀ ਤੁਸੀਂ ਸੇਵੀਆਂ ਹੱਥ ਨਾਲ ਵੱਟ ਕੇ ਤੇ ਪੁਰਾਤਨ ਸਮਾਂ ਸਾਂਭ ਕੇ ਬੈਠੇ ਹੋ।
ਹਾਂਜੀ, ਹਾਂਜੀ, ਇਹ ਆਪਣਾ ਸ਼ੌਂਕ ਹੈ।
ਕਿੰਨੀ ਦੇਰ ਤੋਂ ਸ਼ੌਂਕ ਜਿਹੜਾ ਪੂਰਾ ਕਰਦੇ ਪਏ ਤੁਸੀਂ?
ਇਹ 40-45 ਸਾਲ ਤੋਂ ਚੱਲਣ ਡਿਆ ਕੰਮ ਸਾਡਾ ਇਹ। ਜਦੋਂ ਮਤਲਬ ਇਸ ਤਰ੍ਹਾਂ ਦਾ ਆਉਂਦਾ ਮੌਸਮ, ਅਸੀਂ ਵੱਟ ਲੈਂਦੇ ਹਾਂ।
ਸੋ ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ ਤੁਹਾਡੇ ਤੇ ਉਹਨਾਂ ਦੀ ਕਿੰਨੀ ਕੁ ਸਪੋਰਟ ਆ ਫਿਰ?
ਸਪੋਰਟ ਉਹਨਾਂ ਨੇ ਕੀ ਕਰਨੀ ਹੈ, ਅਸੀਂ ਆਪਣੇ ਮਤਲਬ ਕਰਨੇ ਵੀ ਵਿਹਲਿਆਂ ਬੈਠਿਆਂ ਕੀ ਕਰਨਾ ਵਾ, ਤੇ ਅਸੀਂ ਲੈ ਕੇ ਬਹਿ ਜਾਂਦੇ ਹਾਂ। ਉਹ ਆਪਣੇ ਕੰਮ ਲੱਗੇ ਰਹਿੰਦੇ ਨੇ, ਅਸੀਂ ਆਪਣੇ ਕੰਮ ਲੱਗੇ ਰਹਿੰਦੇ ਹਾਂ।
ਸੋ ਫਿਰ ਪਿਆਰ ਹੀ ਵੰਡਦੇ ਪਏ ਨਾ, ਉਹ ਪਰਿਵਾਰ ਵੀ ਜਿਹੜਾ ਸਪੋਰਟ ਕਰੇ ਨਾ ਕਰੇ, ਪਰ ਉਹਨਾਂ ਨੂੰ ਜਦੋਂ ਖਵਾਉਂਦੇ ਹੋ ਬਣਾ ਕੇ, ਉਹ ਵੀ ਫਿਰ ਪਿਆਰ ਹੀ ਹੋ ਗਿਆ ਨਾ।
ਬਣਾਉਣੀਆਂ ਤਾਂ ਉਹਨਾਂ ਹੀ ਹੁੰਦੀਆਂ, ਉਹਨਾਂ ਹੀ ਬਣਾਉਣੀਆਂ, ਉਹਨਾਂ ਹੀ ਖਵਾ ਵੀ ਦੇਣੀਆਂ ਤੇ ਖਾ ਵੀ ਲੈਣੀਆਂ ਨਾਲ।
ਨਹੀਂ ਨਹੀਂ, ਹੱਥ ਨਾਲ ਤਾਂ ਤੁਸੀਂ ਵੱਟਦੇ ਹੋ ਨਾ।
ਹਾਂਜੀ।
ਤੇ ਫਿਰ ਇਹ ਜਿਹੜੀਆਂ ਸੇਵੀਆਂ, ਮਿਹਨਤ ਵੀ ਕਾਫੀ ਹੈ, ਤੇ ਇਹ ਤੁਸੀਂ ਪਰਿਵਾਰ ਦੇ ਵਿੱਚ ਹੀ ਵੰਡਦੇ ਹੋ? ਰਿਸ਼ਤੇਦਾਰ ਭੈਣ ਭਰਾ ਪਹਿਲੇ ਬੁਕਿੰਗ ਕਰ ਜਾਂਦੇ ਵੀ ਸਾਨੂੰ ਭੇਜਣੀ?
ਹਾਂ, ਉਹ ਪਹਿਲੋਂ ਕਹਿ ਦਿੰਦੇ ਨੇ ਵੀ ਅਸੀਂ ਲੈਣੀਆਂ ਨੇ, ਸਾਨੂੰ ਵੱਟ ਦਿਓ, ਤੇ ਫਿਰ ਉਹਨੂੰ ਵੱਟ ਦਿੰਦੀਆਂ ਉਹਨਾਂ ਨੂੰ।
ਅੱਛਾ, ਤੇ ਇਹ ਵੇਚਦੇ ਵੀ ਹੋ ਕਿ ਨਹੀਂ?
ਹਾਂਜੀ, ਜੇ ਕੋਈ ਮੰਗੇ ਤੇ ਵੇਚ ਦਈਦੀਆਂ।
ਤੇ ਫਿਰ ਤੁਸੀਂ ਤੇ ਚੰਗੇ ਮਹਿੰਦਰ ਕੌਰ ਜੀ, ਤੁਸੀਂ ਤੇ ਚੰਗੇ, ਫਿਰ ਤੁਸੀਂ ਮਸ਼ਹੂਰ ਹੋਏ ਦੇ ਹੋ ਸੇਵੀਆਂ ਵਾਲੀ ਮਹਿੰਦਰ ਕੌਰ।
ਹਾਂ, ਸੇਵੀਆਂ ਵਾਲੀ ਮਹਿੰਦਰ ਕੌਰ।
ਸੋ ਪਿਆਰ ਵੰਡਦੇ ਪਏ ਤੁਸੀਂ।
ਜੋ ਜਿਸ ਤਰ੍ਹਾਂ ਮਰਜ਼ੀ ਸਮਝ ਲਓ ਤੁਸੀਂ, ਪਿਆਰ ਹੀ ਜਦੋਂ ਕਿਸੇ ਨੂੰ ਚੀਜ਼ ਮਿਲੇ, ਉਹ ਪਿਆਰ ਨਾਲ ਹੀ ਕੋਈ ਲੈਂਦਾ।
ਫਿਰ ਇਹ ਸੇਵੀਆਂ ਤੁਹਾਡੀਆਂ ਕਿੱਥੇ ਕਿੱਥੇ ਜਾਂਦੀਆਂ ਦਾਦੀ ਜੀ ਮਹਿੰਦਰ ਕੌਰ ਜੀ, ਦੱਸੋ?
ਇਹ ਜਾਂਦੀਆਂ, ਇਹ ਨਕੋਦਰ ਗਈਆਂ ਹੋਈਆਂ ਸੇਵੀਆਂ, ਲੁਧਿਆਣੇ ਗਈਆਂ ਹੋਈਆਂ ਨੇ, ਇੱਥੇ ਸਿੰਬਲ ਚੌਂਕ ਚ, ਬਟਾਲੇ ਵਿੱਚ, ਮੁਰਗੀ ਮਹੱਲੇ।
ਸੋ ਕਹਿਣ ਦਾ ਮਤਲਬ ਬੜਾ ਪਿਆਰ ਵੰਡਦੇ ਪਏ ਹੋ, ਕਿਉਂਕਿ ਪ੍ਰਮਾਤਮਾ ਦੀ ਕਿਰਪਾ ਹੋਏ ਤੇ ਇਹੋ ਜਿਹੀ ਜਿਹੜੀ ਸੇਵਾ ਕੀਤੀ ਜਾਂਦੀ ਹੈ, ਪਿਆਰ ਵੰਡਿਆ ਜਾਂਦਾ ਹੈ। ਤੇ ਤੁਹਾਡੇ ਵੱਲੋਂ ਆਸ਼ੀਰਵਾਦ ਦਿੱਤਾ ਜਾ ਰਿਹਾ ਸਾਰਿਆਂ ਨੂੰ।
ਹਾਂਜੀ, ਹੋਰ ਬਸ ਇੰਨਾ ਕੀ ਕਰ ਸਕਣ, ਹੋਰ ਕੀ ਕਰਨਾ ਹੈ।
ਚਲੋ ਵਧੀਆ ਜੀ, ਤੁਸੀਂ ਹੱਥ ਨਾਲ ਜਿਹੜੀਆਂ ਸੇਵੀਆਂ ਵੱਟਦੇ ਹੋ, ਚੰਗੀ ਗੱਲ ਹੈ, ਕਿਉਂਕਿ ਪਰਿਵਾਰ ਦੇ ਵਿੱਚ ਬੈਠ ਕੇ ਤੁਸੀਂ ਕੋਈ ਨਾ ਕੋਈ ਕੰਮ ਕਰਦੇ ਰਹਿੰਦੇ ਹੋ ਤੇ ਨਾਲ ਦੀ ਨਾਲ ਪਿਆਰ ਵੰਡਦੇ ਵੀ ਰਿਸ਼ਤੇਦਾਰਾਂ ਭੈਣ ਭਰਾਵਾਂ।
ਹਾਂਜੀ, ਉਹੀ ਪਿਆਰ ਨਾਲ ਹੀ ਫਿਰ ਹੁੰਦਾ, ਜਦੋਂ ਬੱਚੇ ਨੂੰ ਹੁੰਦਾ ਵੀ ਚਲੋ ਮਾਂ ਦਾ ਵੱਟਦੀ ਵੀ ਸਾਡੀ ਮਾਂ ਵੱਟਦੀ ਸੇਵੀਆਂ, ਚਲੋ ਅਸੀਂ ਉਹਨਾਂ ਨੂੰ ਕਹਿੰਦੇ ਵੀ ਸਾਨੂੰ ਵੱਟ ਦਿਓ, ਸਾਨੂੰ ਚਾਹੀਦੀਆਂ ਨੇ, ਤੇ ਕਿਸ ਤਰ੍ਹਾਂ ਅਸੀਂ ਫਿਰ ਬਣਾ ਦਿੰਦੇ ਹਾਂ ਉਹਨਾਂ ਨੂੰ।
ਸੋ ਰਿਸ਼ਤੇਦਾਰ ਭੈਣ ਭਰਾ ਵੀ ਫਿਰ ਪਹਿਲਾਂ ਹੀ ਕਹਿ ਦਿੰਦੇ ਆ।
ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਘਰ ਦੇ ਵਿੱਚ ਵਿਹਲੇ ਵੀ ਬੈਠਣਾ ਤੇ ਨਾਲ ਦੀ ਨਾਲ ਆਪਾਂ ਕੰਮ ਕਰਦੇ ਰਹਿੰਦੇ ਆ, ਤਾਂ ਪਰਿਵਾਰ ਵਾਸਤੇ ਸੇਵੀਆਂ ਬਣਾਉਂਦੇ ਆ ਤੇ ਕੋਈ ਕਹਿੰਦਾ ਤੇ ਉਹਨਾਂ ਵਾਸਤੇ ਵੀ ਬਣਾ ਦਿੰਦੇ ਆ। ਕਾਫੀ ਦੂਰ ਦੂਰ ਜਿਹੜੀਆਂ ਇਹਨਾਂ ਦੀਆਂ ਸੇਵੀਆਂ ਜਾਂਦੀਆਂ। ਮਹਿੰਦਰ ਕੌਰ, 65 ਤੋਂ 70 ਸਾਲ ਉਮਰ ਆ, ਤਾਂ ਬੜਾ ਪਿਆਰ ਵੰਡਦੇ ਨੇ। ਅੱਜ ਵੀ ਜਿਹੜਾ ਇਹ ਪੁਰਾਤਨ ਸਮਾਂ ਜਿਹੜਾ ਇਹ ਸਾਂਭ ਕੇ ਬੈਠੇ ਦੇ ਨੇ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਕਿਤੇ ਦੇਖਣ ਨੂੰ ਮਿਲਦੀਆਂ ਨੇ ਪੰਜਾਬ ਦੇ ਵਿੱਚ। ਪਰ ਪੰਜਾਬ ਕਹਿੰਦੇ ਨੇ ਪੰਜ ਆਬ, ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਹੈ। ਅੱਜ ਵੀ ਜਿਹੜਾ ਇਹ ਪੁਰਾਤਨ ਸਮਾਂ ਤੁਹਾਨੂੰ ਕਿਤੇ ਨਾ ਕਿਤੇ ਵੇਖਣ ਨੂੰ ਪੰਜਾਬ ਦੇ ਵਿੱਚ ਮਿਲ ਹੀ ਜਾਊਗਾ। ਆਪਾਂ ਹੋਰ ਵੀ ਇੱਥੇ ਆਂਟੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੀ?
ਬਿਮਲਾ।
ਤੁਸੀਂ ਵੀ ਫਿਰ ਸੇਵੀਆਂ ਵੱਟਦੇ ਹੋ?
ਹਾਂਜੀ।
ਤੇ ਤੁਸੀਂ ਵੀ ਪਰਿਵਾਰ ਨੂੰ ਦਿੰਦੇ ਹੋ ਕਿ ਜਾਂ ਤੁਸੀਂ ਵੇਚਦੇ ਹੋ?
ਨਹੀਂ, ਵੇਚ ਵੀ ਲਈਦੀਆਂ, ਪਰਿਵਾਰ ਨੂੰ ਵੀ ਤੇ ਖਾਣ ਪੀਣ ਵਾਸਤੇ ਆਪਣੇ ਇਕੱਠੇ ਹੋ ਕੇ ਵੱਟ ਲਈਦੀਆਂ।
ਅੱਜ ਦੇ ਜਨਰੇਸ਼ਨ ਦੇ ਵਿੱਚ, ਅੱਜ ਦੀ ਜਨਰੇਸ਼ਨ ਜਿਹੜੀ ਲੋਕ ਨੇ ਅੱਜ ਦੇ, ਇਹ ਪੁਰਾਤਨ ਸਮੇਂ ਦੀਆਂ ਚੀਜ਼ਾਂ ਨੂੰ ਭੁੱਲ ਗਏ, ਕਿਉਂਕਿ ਮਸ਼ੀਨੀ ਜਿਹੜੀਆਂ ਨੇ ਚੀਜ਼ਾਂ ਆ ਗਈਆਂ। ਕੀ ਕਹਿਣਾ?
ਮਸ਼ੀਨੀ ਜਿਹੜੀਆਂ ਮਿਲਾਵਟ ਵਾਲੀਆਂ ਹੁੰਦੀਆਂ ਨੇ, ਇਹ ਘਰ ਆਪਣੇ ਹੱਥੀਂ ਵੱਟੀ ਦੀ ਹੈ, ਬਾਜ਼ਾਰ ਦੀ ਚੀਜ਼ ਨਹੀਂ ਚੰਗੀ ਲੱਗਦੀ ਸਾਨੂੰ।
ਸੋ ਫਿਰ ਆਪਣੇ ਭੈਣ ਭਰਾਵਾਂ ਨੂੰ ਦਿੰਦੇ ਹੋ ਕਿ ਜਾਂ ਵੇਚ ਵੀ ਦਿੰਦੇ ਹੋ?
ਆਪਣੇ ਭੈਣ ਭਰਾਵਾਂ ਨੂੰ, ਆਪਣੇ ਧੀਆਂ ਨੂੰ, ਆਪਣੇ ਨੂੰ ਦੇ ਦਿੰਦੀ ਹਾਂ। ਚਲੋ।
ਸੋ ਕਿੱਦਾਂ ਲੱਗਦਾ ਤੁਹਾਨੂੰ ਕੰਮ ਕਰਦਿਆਂ ਕਿ ਤੁਸੀਂ ਜਿਹੜਾ ਕੰਮ ਕਰਦੇ ਹੋ ਤੇ ਸੇਵੀਆਂ ਵੱਟਦੇ ਹੋ ਤੁਸੀਂ ਹੱਥ ਨਾਲ, ਕਿੱਦਾਂ ਲੱਗਦਾ ਤੁਹਾਡਾ ਟਾਈਮ ਪਾਸ ਹੋ ਜਾਂਦਾ?
ਕੰਮ, ਹਾਂਜੀ, ਟਾਈਮ ਪਾਸ ਹੋ ਜਾਂਦਾ ਵਾ। ਸਵੇਰੇ ਕੰਮ ਕਰ ਲੈਂਦੀਆਂ ਨੂੰਹਾਂ ਨਵਾਂ, ਅਸੀਂ ਵਿਹਲੇ ਬਹਿ ਕੇ ਸੇਵੀਆਂ ਵੱਟਦੇ ਰਹਿੰਦੇ।
ਨੂੰਹਾਂ ਆਪਣਾ ਕੰਮ ਕਰ ਲੈਂਦੀਆਂ ਤੇ ਤੁਸੀਂ ਉਹਨਾਂ ਵਾਸਤੇ ਸੇਵੀਆਂ ਤਿਆਰ ਕਰਨੀਆਂ।
ਸੇਵੀਆਂ ਤਿਆਰ ਕਰ ਦਿੰਦੇ ਨੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਆਪਾਂ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਵੀ ਸੇਵੀਆਂ ਜਿਹੜੀਆਂ ਦਿੰਨੇ ਆ ਤੇ ਨਾਲ ਦੀ ਨਾਲ ਕੋਈ ਆਜੇ ਲੈਣ ਵਾਸਤੇ, ਆਪਾਂ ਉਹਨਾਂ ਨੂੰ ਵੇਚ ਵੀ ਦਿੰਨੇ ਆ। ਤੇ ਨੂੰਹਾਂ ਦੀ ਵੀ ਗੱਲ ਕੀਤੀ ਉਹਨਾਂ ਨੇ ਕਿ ਨੂੰਹਾਂ ਸਾਡੀਆਂ ਘਰ ਦਾ ਕੰਮ ਕਰ ਲੈਂਦੀਆਂ ਨੇ, ਤਾਂ ਆਪਾਂ ਜਿਹੜਾ ਇਹ ਸੇਵੀਆਂ ਵੱਟ ਕੇ ਤਾਂ ਲੋਕਾਂ ਦੇ ਵਿੱਚ, ਭੈਣ ਭਰਾਵਾਂ ਦੇ ਵਿੱਚ ਜਿਹੜਾ ਇਹ ਪਿਆਰ ਵੱਟਦੇ ਆ, ਪਿਆਰ ਵੱਟ ਕੇ ਤੇ ਪਿਆਰ ਵੰਡਦੇ ਆ। ਸੋ ਬੜੀ ਵਧੀਆ ਗੱਲ ਆ ਜੀ, ਅੱਜ ਵੀ ਪੁਰਾਤਨ ਸਮਾਂ ਜਿਹੜਾ ਏ ਇਹਨਾਂ ਵੱਲੋਂ ਸਾਂਭੀ ਬੈਠੇ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹੱਥ ਨਾਲ ਵੱਟੀ ਦੀਆਂ ਸੇਵੀਆਂ ਜਿਹੜੀਆਂ ਨੇ ਉਹ ਕਿਤੇ ਨਹੀਂ ਮਿਲਦੀਆਂ। ਤੇ ਹਰ ਇੱਕ ਕਲਰ ਦੀਆਂ ਸੇਵੀਆਂ ਜਿਹੜੀਆਂ ਨੇ ਇੱਥੇ ਤਿਆਰ ਹੁੰਦੀਆਂ ਨੇ, ਤਾਂ ਜਲੰਧਰ, ਲੁਧਿਆਣੇ ਭੈਣ ਭਰਾਵਾਂ ਕੋਲ ਵੀ ਜਾਂਦੀਆਂ ਨੇ ਤੇ ਲੋਕ ਜਿਹੜੇ ਲੈਣ ਆਉਂਦੇ ਨੇ ਉਹਨਾਂ ਨੂੰ ਵੀ ਆਪਣਾ ਪਿਆਰ ਜਿਹੜਾ ਨੇ ਵੰਡਦੇ ਆ। ਮਹਿੰਦਰ ਕੌਰ, 60 ਤੋਂ 65 ਸਾਲ ਦੀ ਉਮਰ ਹੈ, ਤਾਂ ਅੱਜ ਵੀ ਜਿਹੜੇ ਨੇ ਉਹ ਪਿਆਰ ਵੰਡਦੇ ਪਏ ਨੇ ਸੇਵੀਆਂ ਬਣਾ ਕੇ ਹੱਥ ਦੇ ਨਾਲ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਪੁਰਾਤਨ ਸਮੇਂ ਦੀਆਂ ਸੇਵੀਆਂ ਖਾਣਾ ਚਾਹੁੰਦੇ ਨੇ, ਇਹ ਸਾਡੀ ਦਾਦੀ ਹੈ, ਮਾਂ ਹੈ ਸਾਡੀ, ਇਹ ਮਹਿੰਦਰ ਕੌਰ ਨਾਲ ਸੰਪਰਕ ਕਰ ਸਕਦਾ ਹੈ, ਕਿਉਂਕਿ ਬਟਾਲੇ ਸ਼ਹਿਰ ਤੋਂ ਨੇ, ਬੜੀ ਕਾਫੀ ਲੰਬੇ ਸਮੇਂ ਤੋਂ ਜਿਹੜੀ ਹੈ ਪੁਰਾਤਨ ਸਮੇਂ ਦੀ ਜਿਹੜੀ ਹੈ ਇਹ ਸੇਵੀਆਂ ਜਿਹੜੀਆਂ ਨੇ ਹੱਥ ਨਾਲ ਬਣਾ ਰਹੀਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।